ਆ ਗਿਆ।
ਲੈ ਚੱਲ।
ਚੱਕ ਲਾ। ਬੱਬੜ ਪਹਿਲਾਂ ਰੱਖਿਆ ਨਹੀਂਗਾ, ਮੈਂ ਕਹੀ ਜਨਾ ਇਹਨੂੰ।
ਕਹਿੰਦੇ ਰੋਟੀ ਖਾਧੀ ਹੈ ਕਿ ਨਹੀਂ, ਇਕੱਲੀ ਮਾਂ ਪੁੱਛਦੀ ਹੈ।
ਲਿਆ ਲਿਆ।
ਇਹ ਸਾਡੇ ਲਓ ਬਾਈ ਲਓ,
ਦੇਖ ਦੇਖ ਦੇਖ, ਹਾਂ, ਰੱਖ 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 ਰੱਖ।
ਆ ਚੱਕ ਲੈ ਸਮਾਨ, ਬਾਕੀ ਤੇ ਰੋਟੀਆਂ ਨਾਲ ਗਿੱਲੀਆਂ ਹੋਈਆਂ ਤੁਹਾਡੀਆਂ ਉਧਰ।
ਰੋਟੀ ਦਾ ਲਿਆਉਂਦਾ।
ਬਣਾ ਲਾ, ਬਣਾ ਲਾ, ਬਣਾ ਲਾ।
ਹਾਂ ਬਈ ਰਾੜਾ ਸਾਹਿਬ, ਅਹਿਮਦਗੜ੍ਹ ਤੇ ਮਲੌਦ ਦੇ ਏਰੀਏ 'ਚ ਜੇ ਕਿਸੇ ਨੇ ਵੀ ਸਪਰੇਅ ਕਰਾਉਣੀ ਆ, ਇਹ ਦੋ ਬੰਦੇ ਨੇ, ਇਹਨਾਂ ਤੋਂ ਤਾਂ ਬਿਲਕੁਲ ਵੀ ਨਹੀਂ ਕਰਾਉਣੀ ਆਪਾਂ ਨੇ।
ਅੱਛਾ,
ਠੀਕ ਆ। ਹਾਂ
ਇਹ ਸੁਪਰ ਫਾਸਟ ਬੰਦੇ ਸੁਪੜੇ ਕਰਦੇ ਆ।
ਹਾਂ
ਕੋਈ ਸੰਖਾ ਸੰਖ ਮਨ ਤੇ ਵਹਿਮ ਨਾ ਰੱਖਿਓ। ਇਹ ਸਰਦਾਰ ਜੀ ਆ ਸਾਡਾ।
ਹਾਂ ਹਾਂ, ਆਪਦਾ ਨੰਬਰ ਬੋਲ ਹੁਣ।
ਆਪਦਾ ਨੰਬਰ ਹੈ ਜ਼ੀਰੋ ਪੰਚਾਨਵੇਂ ਨਿੰਨਿਆਨਵੇਂ ਸੌ।
ਇੱਕ ਆਹ ਰਿਹਾ ਇਹਦਾ ਠੇਕੇਦਾਰ ਇਹ।
ਪੰਚਾਨਵੇਂ ਨਿੰਨਿਆਨਵੇਂ ਸੌ ਸੁਣ ਲਿਆ ਨੰਬਰ, ਬੋਲ ਦਿਆ ਨੰਬਰ।
ਉਧਰੋਂ ਮੀਂਹ ਪੈ ਗਿਆ, ਸਪਰੇਅ ਕਰਤੀ ਯਾਰ, ਹੁਣ ਕੀ ਕਰੀਏ? ਰੱਬ ਵੀ ਬੈਰੀ ਬਣਿਆ ਹੋਇਆ ਦੇਖ ਲੈ ਨਾ। ਹੁਣ ਇਹਨਾਂ ਨੇ ਸਪਰੇਅ ਕਰੀ ਆ, ਇਹ ਕਹਿੰਦੇ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਸਪਰੇਅ ਹੋ ਗਈ। ਮਾਂ ਸਪਰੇਅ ਹੋ ਗਈ, ਤੁਹਾਡਾ ਤਾਂ ਉਹ ਕੰਮ ਆ ਵੀ ਸਾਲੀ ਹੁਣ ਚਾਹੇ ਜਾਂਦੀ ਰੰਡੀ ਹੋ ਜਾਵੇ, ਲਾਗੀਆਂ ਨੇ ਤਾਂ ਲਾਗ ਹੀ ਲੈਣਾ ਹੈਨਾ।
ਆ ਦੇਖ ਲਾ, ਮੁੰਡੇ ਦੀ ਰੋਟੀ ਲਾਈ ਹੋਈ ਹੋ।
नहीं पता, हमने लाया है।
ਮੈਂ ਨਹੀਂ ਲਾਈਆਂ ਇਹ ਰੋਟੀਆਂ।
ਲੈ, ਦੇਖ ਲਾ ਚਾਰ ਨੂੰ।
ਰੋਟੀ ਖਾ ਤਾਂ ਸਹੀ, ਤੈਨੂੰ ਮਿਲ ਗਈ, ਉਹ ਨਹੀਂ ਕਰੀਦਾ ਹੁੰਦਾ ਰੋਟੀ ਨੂੰ ਦੇਖ ਕੇ।
ਹੂੰ।
नहीं।
ਹੈਂ, ਸ਼ੁਕਰ ਕਰਿਆ ਕਰੋ, ਜਿਹੜੀ ਰੋਟੀ ਬੁਰਕੀ ਮੂੰਹ 'ਚ ਪੈ ਗਈ, ਸ਼ੁਕਰ ਕਰਿਆ ਕਰੋ।
ਵਧੀਆ।
ਹੱਸ ਰਿਹਾ।
ਵਾਹਿਗੁਰੂ ਸਤਨਾਮ।
हम्म। आ- आपकी बीवी आप, आपसे पूछती है भी आपने रोटी खा लिया?
ਮੋਬਾਈਲ ਤੇ ਪਾਣੀ ਪੈ ਗਿਆ।
ਇਹ ਚਾਹੇ ਪਾਣੀ 'ਚ ਡੁਬੋ ਕੇ ਕੱਢ ਲਾ, ਕੁਛ ਨਹੀਂ ਹੁੰਦਾ ਇਹਨੂੰ।
ਹਾਂ, ਵੇਚਣਾ ਫਿਰ।
ਤੇਰੇ ਦੋ ਮਹੀਨੇ ਦੀ ਤਨਖਾਹ ਲੱਗ ਜੂ, ਸੱਠ ਹਜ਼ਾਰ ਰੁਪਏ ਦਾ ਇਹ।
ਨਹੀਂ। ਨਾ।
ਹਾਂ, ਇਹਦੇ ਇੱਧਰਲੇ ਪਾਸੇ ਤੈਨੂੰ ਸੇਬ ਜਿਹਾ ਦਿੰਦਾ, ਕੱਟਿਆ ਹੋਇਆ ਸੇਬ ਜਿਹਾ
ਕਿਹੜਾ ਕੰਪਨੀ ਆ?
ਜੀ, ਐਪਲ ਕਾ ਹੈ।
ਐਪਲ ਕਾ ਹੈ।
ਹਾਂ ਲੈ, ਇੱਕ ਬੰਦਾ ਜੁੜ ਗਿਆ ਆਪਣੇ ਨਾਲ, ਦੇਖਣ ਲੱਗ ਗਿਆ। पंजाब में फ्लड है ना भाई? हाँ भाई, फ्लड बहुत है ये, आज भी ਮੀਂਹ वर्षा हो रही है। ये देखिए, आप कहाँ से हो बता देना मेरे को। ये मेरे साथ दो बिहार के आदमी है। मधुबनी से हो? कहाँ से हो?
मधुबनी डिस्ट्रिक्ट।
चौदह बंदे देख रहे हैं इस समय आपने आपको।
हम्म?
ये देखिए जी, ये इसका नाम खुशी लाल है, कभी खुश नहीं होता ये।
ਖੁਸ਼ ਹੋਈ ਪਿਆ।
इसका नाम है महादेव, हर हर महादेव।
ਸਾਡੇ ਸਰਦਾਰ ਜੀ ਦਾ ਵਿਆਹ ਹੋ ਜਾਵੇ, ਆਹੀ ਮੰਗਣਾ ਬਹੁਤ ਆ।
हाँ हाँ सही बात है,
ਹਾਂ, ਇਹ ਵਿਚਾਰਾ ਬਹੁਤ ਤੰਗਾ, ਦਿਨ ਨੂੰ ਸਾਰੇ ਫਿਰਦੀਆਂ ਨੇ ਪਰ ਕਰਦਾ ਕੋਈ ਨਹੀਂ।
बहुत तंग है। चलो
ਹੂੰ।
ए खुशी लाल, हाँ खुशी लाल है इसका नाम। एक भाई ने कमेंट किया है पूरा खुशी लाल, हाँ ये खुशी लाल है, आपने देखा है कहीं इसको? बिहार से है ये।
ਹਰੇ ਕ੍ਰਿਸ਼ਨ ਹਰੇ ਰਾਮ।
हरे कृष्णा हरे राम, ये महादेव राम है।
ਹੂੰ।
पाजी खेत पर हो? हाँ जी खेत पर है, ये हमारा खेत ही है। ये देखिए, ये बेशक महादेव है, ठेकेदार है हमारे गांव में। ये किसी ने चावल दान, धान लगवानी हो कटवानी हो, नहीं देखा भाई। अच्छा खेत देखना है, ये देख लीजिए, ये वर्षा हो रही है अभी खेत में, देख लिया ब्रो।
ਰੱਬ ਦਾ ਘਰ ਦਾ ਕੋਈ ਪਤਾ ਨਹੀਂ ਲੱਗਦਾ।
तो ये जहाँ से पता चलता है भी कितने आदमी देख रहे हैं, है ना।
ਹੂੰ।
ਆਪਾਂ ਨੂੰ ਆਹ ਬੰਦਾ ਦੱਸ ਰਿਹਾ बहुत खूबसूरत है पाजी खेत। हाँ जी बहुत खूबसूरत खेत है हमारे यहाँ पर। जो पंजाब का नज़ारा है वो कहीं नहीं है। ये अमरूद, जामुन,
आधा आधा किलो के लगते हैं अमरूद, आधा आधा किलो को कोई हिंदुस्तान में कहीं लगता है किलो का?
हाँ हाँ
यहाँ से बीज ले जाइए, बहुत नहीं, दो सौ रुपये बूटा।
दो सौ रुपये बूटा है। मानता हूँ पाजी बहुत खूबसूरत। आप कहाँ से हो? आप कहाँ से हो ब्रो, ये भी बता दो। पुणे से, पुणे से है बंदा, देख रहा है हमारी वीडियो पुणे से। देख ला बंदा है बंदा। हाँ जो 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 भी हमारी वीडियो देख रहा है प्लीज़ मेरे चैनल को सब्सक्राइब कर लीजिए। देखने का तभी फायदा है जब सब्सक्राइब करोगे आप लोग।
ਅਰਵਿੰਦਰ ਗਿੱਲ ਨਵਾਂ ਸ਼ਹਿਰ ਤੋਂ ਵੀਰੇ। ਹਾਂ ਵੀਰੇ, ਮੀਂਹ ਪਈ ਜਾਂਦਾ, ਅਸੀਂ ਸਪਰੇਅ ਕਰਦੇ ਸੀ। ਅਸੀਂ ਵੀ ਵੀਰੇ ਸਪਰੇਅ ਕਰਨ ਲੱਗੇ ਹੋਏ ਸੀ। ਆਰੇ ਬੰਦੇ ਰੋਟੀ ਖਾਣ ਲੱਗੇ ਹੋਏ ਆ, ਹੁਣ ਸਪਰੇਅ ਕਰਕੇ ਹਟੇ ਸੀਗੇ ਝੋਨੇ ਦੇ ਵਿੱਚ, ਜਾਨੂੰ ਮੀਂਹ ਆ ਗਿਆ। ਹੁਣ ਯਾਰ ਸਾਲਾ ਰੱਬ ਵੀ ਮੌਕਾ ਨਹੀਂ ਦੇ ਰਿਹਾ, ਨਾ ਸਪਰੇਅ ਕਰਨ ਦਾ ਮੌਕਾ ਦੇ ਰਿਹਾ। ਕਦੇ ਪਾਸੇ ਉਹੀ ਡਬੋਤੀ ਜੀਰੀ ਲੋਕਾਂ ਦੀ ਜਿਹੜੀ ਖੜੀ ਆ, ਉਹਨੂੰ ਸਪਰੇਅ ਨਹੀਂ ਹੋ ਰਹੀ ਝੋਨੇ 'ਚ। ਆ ਵੀਰੇ ਨਵਾਂ ਸ਼ਹਿਰ ਤੋਂ ਝੋਨੇ ਦੇ ਵਿੱਚ, ਠੀਕ ਆ ਵੀਰੇ। ਹਾਂ ਮੈਂ ਵੀਰੇ ਲੁਧਿਆਣੇ ਤੋਂ, ਆਪਣਾ ਲੁਧਿਆਣੇ ਤੋਂ ਮਲੇਰਕੋਟਲਾ ਰੋਡ ਤੇ ਪਿੰਡ ਆ। ਆਹ ਹੁਣ ਬੰਦੇ ਆ ਮੇਰੇ ਕਰਨ ਲੱਗੇ ਹੋਈ ਸਪਰੇਅ ਦੋ ਜਣੇ। ਹੁਣ ਇਹ ਕਹਿੰਦੇ ਵੀ ਸਪਰੇਅ ਹੋ ਗਈ, ਕਹਿੰਦੇ ਕੋਈ ਫਰਕ ਨਹੀਂ ਪੈਂਦਾ। ਮੈਂ ਯਾਰ ਤੁਸੀਂ ਤਾਂ ਆਪਦਾ ਲਾਗ ਲੈ ਲਿਆ, ਹੁਣ ਚਾਹੇ ਜਹਾਂ ਜਾਂਦੀ ਰੰਡੀ ਹੋ ਜਾਵੇ, ਮੈਂ ਸਾਡਾ ਤਾਂ ਹੋ ਗਿਆ ਮੈਂ ਕੰਮ ਜਾ। ਚੱਲ ਹਟ ਗਿਆ ਮੀਂਹ, ਸ਼ੁਕਰ ਆ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰ, ਹੋਰ ਕੋਈ ਗੱਲ ਨਹੀਂ। ਆਈ ਆ ਪੰਜ ਪੰਜ ਚਾਰ ਚਾਰ ਸਬਸਕ੍ਰਾਈਬਰ ਜੁੜੀ ਜਾਂਦੇ ਆ, ਚੱਲ ਬਣੀ ਜਾਂਦੇ ਆ ਕੁਛ ਨਾ ਕੁਛ, ਫੈਮਿਲੀ ਵਧੀ ਜਾਂਦੀ ਆ ਆਪਣੀ। ਬਿਲਕੁਲ ਬਿਲਕੁਲ ਵੀਰੇ। ਹਾਂਜੀ ਵੀਰੇ। ਹਾਂ ਲਾਗੀ ਨੂੰ ਲਾਗ ਤੱਕ ਮਤਲਬ ਆ। ਹਾਂ ਉਹੀ ਗੱਲ ਆ ਵੀਰੇ, ਇਹਨਾਂ ਨੇ ਤਾਂ ਦੋ ਹਜ਼ਾਰ ਆਪਦਾ ਬਣਾ ਲੈਣਾ, ਤੀਹ ਰੁਪਏ ਢੋਲੀ ਆ। ਸਾਡੇ ਤੁਹਾਡੇ ਰੇਟ ਕੀ ਚੱਲਦਾ ਢੋਲੀ ਦਾ, ਇਹ ਵੀ ਦੱਸ ਦਿਓ। ਤੁਹਾਡੇ ਵੀਰੇ ਇੱਕ ਢੋਲੀ ਦਾ ਕੀ ਰੇਟ ਚੱਲਦਾ? ਸਾਡੇ ਆਹ ਡੀਜ਼ਲ ਪੰਪ ਵਾਲੀਆਂ ਢੋਲੀਆਂ ਨੇ ਜਿਨ੍ਹਾਂ ਦੇ ਤੀਹ ਰੁਪਏ ਲੈਂਦੇ ਆ। ਆਹ ਬੰਦਾ ਇਹਦਾ ਇਕੱਲੇ ਦਾ ਰੇਟ ਵੱਧ ਆ ਸਾਡੇ ਪਿੰਡ ਦੇ ਵਿੱਚੋਂ, ਇੱਕ ਉਹ ਇਹਨਾਂ ਦਾ ਚੇਲਾ।
ਪੰਜਾਹ ਰੁਪਏ ਲੈਂਦੇ ਆ, ਹੁਣ ਘਟਾਤਾ ਵੀ। ਪੰਜਾਹ ਰੁਪਏ ਰੇਟ ਆ, ਹੁਣ ਘਟਾਤਾ ਵੀ।
ਸਾਡੇ ਕੋਲ ਨੋਟ ਬਥੇਰੇ ਨੇ ਪਰ ਉਹ ਤੀਹ ਰੁਪਏ। ਠੀਕ ਆ ਵੀਰੇ, ਤੁਹਾਡੇ ਵੀ ਤੀਹ ਰੁਪਏ ਹੀ ਆ। ਹੈਂ ਲੈ ਬਾਈ ਸੇਮ ਹੀ ਆ, ਤੁਹਾਡੇ ਬਰਾਬਰ ਹੀ ਆ ਰੇਟ ਨਵਾਂ ਸ਼ਹਿਰ ਦੇ ਵਿੱਚ। ਨਵਾਂ ਸ਼ਹਿਰ ਤੋਂ ਬੰਦੇ ਨੇ ਦੱਸਿਆ ਬਾਈ ਨੇ, ਕਹਿੰਦਾ ਸਾਡੇ ਵੀ ਤੀਹ ਰੁਪਏ ਹੀ ਆ। ਸਾਰੇ ਪੰਜਾਬ 'ਚ ਫਿਰ ਰੇਟ ਤਾਂ ਐ ਵਧਾ ਤਾ ਕਹਿ ਕੇ ਹਨਾ। ਬਾਰਾਂ ਬੰਦੇ ਦੇਖ ਰਹੇ ਆ। ਲਾਈਕ ਵੀਰੇ, ਲਾਈਕ ਵੀ ਕਰਦਿਆ ਕਰੋ ਵੀਰੇ, ਆਪਣੇ ਲਾਈਵ ਨੂੰ ਲਾਈਕ ਵੀ ਕਰ ਦਿਓ। ਲਾਈਕ ਹਜੇ ਤੱਕ ਕਿਸੇ ਨੇ ਵੀ ਨਹੀਂ ਕੀਤਾ, ਦੇਖ ਕੇ ਬੰਦੇ ਬਹੁਤ ਮੁੜ ਗਏ। ਉਹ ਆ ਗਿਆ ਸੂਰਜ ਦੇਵਤਾ।
ਹੂੰ।
ਹਾਂ ਧੰਨਵਾਦ ਵੀਰੇ ਦੇਖਣ ਸਾਰ ਜਿਹਨੇ ਗੱਲ ਮੰਨ ਲਈ, ਆਪਣਾ ਲਾਈਕ ਕਰਤਾ। ਕਿੱਥੋਂ ਬੋਲ ਰਹੇ ਹੋ ਜੀ? ਮੈਂ ਵੀਰੇ ਆਪਣਾ ਲੁਧਿਆਣਾ ਜ਼ਿਲ੍ਹਾ, ਤਹਿਸੀਲ ਪੈਲ, ਮਾਲਵੇ ਚ ਪਿੰਡ ਮੇਰਾ, ਜ਼ਿਲ੍ਹਾ ਲੁਧਿਆਣਾ, ਪਿੰਡ ਵਿੱਚ ਵੱਜਦਾ ਏ ਸੇਠਾਂ ਦਾ ਲਾਣਾ। ਠੀਕ ਹੈ ਨਾ? ਹਾਂ,
ਵਾਹ ਬਈ ਵਾਹ, ਬਹੁਤ ਵਧੀਆ ਗੱਲ।
ਬਾਈ ਨੇ ਪੁੱਛਿਆ, ਕਹਿੰਦਾ ਕਿੱਥੋਂ ਬੋਲਦੇ ਆ?
ਅਮਨ ਸੇਠ।
ਅਮਨ ਸੇਠ। ਹਾਂ, ਕਰਤਾ ਵੀਰੇ, ਧੰਨਵਾਦ ਵੀਰੇ, ਲਾਈਕ ਕਰਤਾ ਤੈਂ। ਦੋ ਬੰਦਿਆਂ ਨੇ ਲਾਈਕ ਕੀਤਾ, ਦੋਹਾਂ ਦਾ ਧੰਨਵਾਦ। ਅਸ਼ੋਕ ਕੁਮਾਰ, ਧੰਨਵਾਦ ਵੀਰੇ ਤੇਰਾ। ਅਰਵਿੰਦਰ ਗਿੱਲ, ਧੰਨਵਾਦ ਵੀਰੇ ਤੇਰਾ। ਤਿੰਨ ਬੰਦਿਆਂ ਨੇ ਕਰਤਾ, ਇੱਕ ਹੋਰ ਨੇ ਕਰਤਾ। ਧੰਨਵਾਦ ਜਿਹਨੇ ਜਿਹਨੇ ਕਰੀ ਜਾਂਦੇ ਹੋ ਵੀਰੇ, ਬਹੁਤ ਬਹੁਤ ਧੰਨਵਾਦ। ਸੋਲਾਂ ਬੰਦੇ ਆਪਾਂ ਨੂੰ ਦੇਖ ਰਿਹਾ ਇਸ ਟਾਈਮ।
और मेरा तो परना गिल्ला हो गया, हम क्या करेंगे?
ਇਹਦਾ ਮੁੱਲਾਪੁਰ ਦਾਖੇ ਲਾਗੇ ਵਿਆਹੇ ਆ।
ला परना
ਅੱਛਾ, ਲੁਧਿਆਣੇ ਮੁੱਲਾਪੁਰ ਦਾਖੇ ਲਾਗੇ। ਵੀਰੇ ਕਿਹੜਾ ਪਿੰਡ ਆ ਵੀਰੇ? Like done Ashok Ashok Kumar, like done. ਧੰਨਵਾਦ ਵੀਰੇ ਅਸ਼ੋਕ ਕੁਮਾਰ ਜੀ। ਰਵਿੰਦਰ ਗਿੱਲ, ਮੁੱਲਾਪੁਰ ਸਾਤੋਂ ਇੱਧਰ ਜੀ ਪੈ ਜਾਣਾ, ਮੰਨ ਕੇ ਚੱਲ ਵੀਹ ਬਾਈ ਕਿਲੋਮੀਟਰ ਹੈਗਾ ਸਾਨੂੰ ਜੇ ਪਿੰਡਾਂ ਵਿੱਚ ਜਾਂਦੇ ਆ ਵੀਰੇ। ਸੇਖੂਪੁਰਾ ਪਿੰਡ, ਠੀਕ ਆ ਵੀਰੇ, ਠੀਕ ਆ, ਸੇਖੂਪੁਰਾ ਪਿੰਡ। ਇਹ ਮੁੱਲਾਪੁਰ ਤੋਂ ਮੁੱਲਾ ਦਾਖੇ ਉਧਰ ਹੋਊ ਸਾਈਡ, ਜਗਰਾਉਂ ਵਾਲੀ ਸਾਈਡ ਥੋੜ੍ਹਾ ਜਿਹਾ। ਪਰ ਇਸ ਵਾਰ ਰੱਬ ਨੇ ਮੀਂਹ ਨੇ ਕੰਮ ਬਹੁਤ ਖਰਾਬ ਕੀਤਾ ਹੋਇਆ, ਨਾ ਸਪਰੇਅ ਕਰਨ ਦਾ ਟਾਈਮ ਮਿਲ ਰਿਹਾ।
ਬੱਦਲ ਫਿਰ ਚੌਬਾਰੇ ਚੜ ਕੇ ਆ ਰਿਹਾ।
ਹਾਂ, ਜਗਰਾਉਂ ਨਾਲ, ਹਾਂ ਵੀਰੇ, ਹਾਂ, ਜਗਰਾਉਂ ਵਾਲੀ ਸਾਈਡ ਹੀ ਆ ਇਹ ਆਪਣੇ ਸੇਖੂਪੁਰਾ। ਆਪਣਾ ਕਲਾੜ ਪਿੰਡ ਆ ਵੀਰੇ, ਕਲਾੜ ਸਿਆਲ, ਮੇਲਾ ਸਪਾਰ ਤੋਂ ਸੱਤ ਅੱਠ ਕਿਲੋਮੀਟਰ, ਰਾੜਾ ਸਾਹਿਬ ਤੋਂ ਸੱਤ ਅੱਠ ਕਿਲੋਮੀਟਰ ਰਾੜਾ ਸਾਹਿਬ ਤੋਂ।
हाँ ना थोड़े छियो, हम तो पीलिए।
ਆਪਣਾ ਵੀਰੇ ਦਸ ਗਿਆਰਾਂ ਕਿੱਲੇ ਹੁੰਦੇ ਆ, ਬਾਹਲੇ ਨਹੀਂ ਹੈਗੇ ਆਪਣੇ ਤਾਂ। ਆਮ ਜੇ ਆਪਾਂ ਮਿਡਲ ਪਰਿਵਾਰ ਹੀ ਆ ਆਪਣਾ ਤਾਂ। ਕਿਹੜਾ ਵੀ ਵੀਰੇ? ਪੂਸਾ ਚੁਤਾਲੀ ਲਾਇਆ ਹੋਇਆ ਆਪਣੇ ਦਸ ਕੁ ਕਿੱਲੇ, ਬਾਕੀ ਕਿੱਲਾ ਖੰਡ ਆਪਣਾ ਹੈਗਾ ਤਿੰਨ ਸੌ ਇੱਕੀ ਹੈ ਨਾ। ਆਹੀ ਆਹੀ ਬੰਦੇ ਤੋਂ ਲਵਾਈ ਸੀ ਆਪਾਂ ਨੇ, ਇਹੀ ਬੰਦੇ ਨੇ ਜੀਰੀ ਲਾਈ ਆ, ਇਹਨੇ ਗਾਂ ਕਣਕ 'ਚ ਸਪਰੇਅ ਕਰਨੀ ਆ। ਇਹਨੇ ਰਿਓ ਪਾਉਣ ਵੇਲੇ ਇਹ ਮਿਲਦਾ ਨਹੀਂ ਹੈਗਾ, ਕਿਉਂਕਿ ਇਹਦੇ ਕੋਲ ਕੰਮ ਵੱਧ ਹੁੰਦਾ ਬੰਦੇ ਕੋਲ। ਇਹ ਰਾੜਾ ਸਾਹਿਬ ਏਰੀਏ ਦੇ ਵਿੱਚ, ਮਲੌਦ ਅਹਿਮਦਗੜ੍ਹ ਏਰੀਏ ਦੇ ਵਿੱਚ ਜੇ ਕਿਸੇ ਨੇ ਵੀ ਸਪਰੇਅ ਕਰਾਉਣੀ ਆ, ਇਹ ਬੰਦੇ ਨੂੰ ਮਿਲ ਸਕਦਾ। ਕਲਾੜ ਇਹ ਅਸਰੇ ਦੀ ਮੋਟਰ ਤੇ ਰਹਿੰਦਾ ਅਮਰੀਕਾ ਵਾਲੀ ਦੇ, ਜਿਹੜਾ ਬੰਦਾ ਅਮਰੀਕਾ ਗਿਆ ਹੋਇਆ ਹਨਾ, ਕਲਾੜ ਟਾਵਰ ਦੇ ਕੋਲ ਆ ਬੰਦਾ ਇਹ ਰਹਿੰਦਾ। ਜੇ ਕਿਸੇ ਨੇ ਵੀ ਸਪਰੇਅ ਕਰਾਉਣੀ ਆ, ਚੌਵੀ ਘੰਟੇ ਇਹ ਦੋ ਜਾਣੇ ਹੁੰਦੇ ਆ, ਇੱਕ ਆਹ ਬੰਦਾ, ਇੱਕ ਆਹ ਬੰਦਾ। ਹੋਰ ਵੀ ਹੈ।
ਪੂਰੇ ਪਾਲਾ ਮਾੜਾ ਜਾ, ਪੂਰੇ ਪੂਰੇ ਪਾਲਾ ਪਕੜੇ।
ਕੀ ਪਾ ਲਈਏ? ਭੰਗੜੇ। ਅੱਛਾ, ਭੰਗੜੇ ਨੂੰ ਇੱਥੇ ਜਾਨ ਆਏ ਹੋਏ ਆਪਾਂ।
ਹੂੰ ਖਾਲੀ ਦਹੀਂ ਦਸ ਕੇ ਬਿਲਾ ਤੋਂ ਮਾਰ ਦਹੀਂ ਉਹ ਤਾਂ ਜੈਸੇ ਦੋਸਤੀ।
ਹਾਂ,
लाग भी ते चल दो सौ पाँच सौ आया फिर तो थर्टी जोगा तो फिर हो गया सरदार ते।
ਬਾਈ ਜੀ ਗਿੱਲ ਪਿੰਡ ਲੁਧਿਆਣਾ ਤੋਂ, ਤੁਸੀਂ ਆਪਣੇ ਨੇ ਆਪੇ ਨਜ਼ਦੀਕ ਹੀ ਹੋ। ਅੱਛਾ ਅਸ਼ੋਕ ਕੁਮਾਰ ਜੀ, ਤੁਸੀਂ ਗਿੱਲ ਪਿੰਡ ਤੋਂ ਲੁਧਿਆਣਾ ਤੋਂ, ਫੇਰ ਤਾਂ ਲਵੇ ਹੀ ਆ ਵੀਰੇ ਆਪਾਂ। ਹਾਂ, ਸਾਰਾ ਬਾਹਲਾ ਫਰਕ ਨਹੀਂ, ਗਿੱਲਾਂ ਵਿੱਚ ਹੀ ਤਾਂ ਲੰਘਦੇ ਆ ਜਦੋਂ ਲੁਧਿਆਣੇ ਜਾਂਦੇ ਆਪਾਂ। ਉਹਦਾ ਪੰਦਰਾਂ ਵੀਹਾਂ ਦਿਨਾਂ ਬਾਅਦ ਗੇੜਾ ਵੱਜਦਾ ਹੀ ਰਹਿੰਦਾ ਗਿੱਲਾਂ ਦਾ ਵੀਰੇ। ਅਸ਼ੋਕ ਕੁਮਾਰ ਆ ਬੰਦਾ, ਉਹ ਗਿੱਲਾਂ ਪਿੰਡ ਤੋਂ ਬੋਲ ਰਿਹਾ।
अच्छा।
ਇੱਕ ਬੰਦਾ ਹੈਗਾ ਨਵਾਂ ਸ਼ਹਿਰ ਤੋਂ, ਉਹ ਕਹਿੰਦਾ ਤੀਹ ਰੁਪਈਆ ਸਾਡੇ ਵੀ ਰੇਟ ਆ ਢੋਲੀ ਦਾ।
हम्म। तीस पैंतीस चलता है।
ਹਾਂ ਬਾਈ ਜੀ ਗਿੱਲ ਪਿੰਡ ਤੋਂ, ਹਾਂ ਠੀਕ ਆ। ਤੀਹ ਚੱਲ ਰਿਹਾ ਹੁਣ, ਸਾਰੇ ਪੰਜਾਬ 'ਚ ਤੀਹ ਚੱਲ ਰਿਹਾ।
क्या हरियाणा में चलता है चालीस पैंतालीस।
ਹਰਿਆਣੇ ਦਾ ਭਾਜਪਾ ਵਾਲੇ ਨੇ ਯਾਰ, ਅਸੀਂ ਉਹਨਾਂ ਦੀ ਰੀਸ ਥੋੜ੍ਹਾ ਕਰ ਲਾਂਗੇ। ਅਸੀਂ ਤਾਂ
अरे पंजाब में चलता है, गुरदासपुर जिला में पचास साठ।
ਗੁਰਦਾਸਪੁਰ 'ਚ ਹੁਣ ਕਿੱਥੇ ਵਿਚਾਰਿਆਂ ਦਾ, ਉਹਨਾਂ ਦੀ ਤਾਂ ਫਸਲਾਂ ਵੀ ਡੁੱਬ ਗਈਆਂ। ਦੰਦ ਕੱਢਦੇ ਆ ਸਾਲੇ, ਹੈਂ। ਦੰਦ ਕੱਢਣ ਵਾਲੀ ਕਿਹੜੀ ਗੱਲ ਇਹਦੇ ਵਿੱਚ? ਇਹਨਾਂ ਨੂੰ ਪੁੱਛੋ। ਹਾਂ, ਕੀ ਪੁੱਛਣਾ ਵੀਰੇ? ਬਾਈ ਨੇ ਕੁਛ ਕਿਹਾ ਵੀ ਇਹਨਾਂ ਨੂੰ ਪੁੱਛੋ।
क्या सुपड़े करानी है?
ਨਹੀਂ ਨਹੀਂ, ਦਸ ਲਿਖੂ ਬਾਈ, ਦੱਸੂ ਵੀ ਕੀ ਪੁੱਛਣਾ।
ला अपना रख ला।
ਤਿੰਨ ਬੰਦਿਆਂ ਨੇ ਲਾਈਕ ਕਰਤਾ, ਛੱਬੀ ਬੰਦੇ ਦੇਖ ਰਹੇ। ਮੱਕੀ ਤੋੜਦੇ ਹੋਗੇ? ਮੱਕੀ ਤੋੜਨੀ, ਛੱਲੀਆਂ ਤੋੜਨੀਆਂ ਨੇ। ਕਿੰਨੇ ਕਿੱਲੇ ਆ ਵੀਰੇ?
जर्दा उर्दा कर जाएंगे।
ਤੂੰ ਆਪਦਾ ਨੰਬਰ ਬੋਲ ਦੇ, ਬੰਦਾ ਤੇਰੇ ਨਾਲ ਗੱਲ ਕਰ ਲਊ।
ਹੂੰ
ਨੰਬਰ ਬੋਲ ਆਪਦਾ, ਬੋਲ ਨੰਬਰ।
ਚੌਂਤੀ ਸੈਂਤੀ ਸੰਤਾਨਵੇਂ ਤਰਤਾਲੀਸ ਅੱਸੀ
ਪੰਜ ਕਿੱਲੇ ਨੇ। ਚੁਰਾਸੀ ਸੈਂਤੀ ਸਤਾਨਵੇਂ ਤਰਤਾਲੀ ਅੱਸੀ, ਠੀਕ ਆ।
ਸੰਤਾਨਵੇਂ ਤਰਤਾਲੀਸ ਅੱਸੀ।
ਦੇਖ ਲੈ ਵੀਰੇ, ਨੰਬਰ ਨੋਟ ਕਰ ਲਈ, ਇਹ ਬਾਈ ਨੂੰ ਫੋਨ ਕਰ ਲਈ। ਮਹਾਦੇਵ ਆ ਇਹਦਾ ਨਾਮ, ਇਹ ਤੈਨੂੰ ਦੱਸ ਦੂ, ਗੱਲ ਕਰ ਲਈ ਇਹ ਨਾਲ। ਹਾਂ, ਪੰਜ ਕਿੱਲੇ ਨੇ ਬਾਈ ਕਹਿੰਦਾ, ਮੱਕੀ ਦੀਆਂ ਛੱਲੀਆਂ ਤੋੜਨੀਆਂ ਨੇ ਨਵਾਂ ਸ਼ਹਿਰ ਤੋਂ। ਆਪੇ ਆ ਕੇ ਗੱਡੀ 'ਚ ਲੈ ਕੇ ਜਾਣਗੇ ਤੈਨੂੰ।
ਆਹੋ, ਮੱਕੀ ਤਾਂ ਹੈ ਜੇ ਮੈਂ ਵੀ ਤੋਰੀ ਚਲੋ।
ਹਾਂ, ਚੱਲੀ ਜਾਂਦਾ ਕੰਮ, ਛੱਲੀਆਂ ਤੋੜਨ ਦਾ ਕੰਮ ਆ ਉਹਨਾਂ ਦਾ। ਉਧਰ ਮੱਕੀ ਹੁੰਦੀ ਆ, ਪਹਾੜੀ ਮੱਕੀ, ਜਿਵੇਂ ਉਧਰ ਨੂੰ ਨਾ ਵਧੀਆ ਹੋਊ ਸ਼ਾਇਦ।
ਨਵਾਂ ਸ਼ਹਿਰ ਕਿੱਥੇ ਕੁ ਪੈਂਦਾ ਹੈ?
ਰਾਹੋਂ ਨਵਾਂ ਸ਼ਹਿਰ ਆ ਰੇ, ਫਿਲੌਰ ਤੋਂ ਰਾਹੋਂ ਹੋ ਗਏ, ਰਾਹੋਂ ਤੋਂ ਬਾਅਦ ਨਵਾਂ ਸ਼ਹਿਰ ਆ।
ਬਲੋਦ ਤੋਂ?
ਫਿਲੌਰ ਤੋਂ ਲੁਧਿਆਣੇ ਤੋਂ ਗਾਹਾਂ।
जितना कमाना नहीं उतना तक किराया पैजू।
ਹਾਂ, ਉਹ ਬੰਦੇ ਨਾਲ ਗੱਲ ਕਰ ਲਵੇ। ਹਾਂ, ਮੈਂ ਲੈ ਜੂੰਗਾ, ਬਾਈ ਕਹਿੰਦਾ ਮੈਂ ਲੈ ਜੂੰਗਾ ਆ ਕੇ।
ਹੂੰ ਜਿਹਨੂੰ ਕੰਮ ਹੁੰਦਾ ਉਹ ਆਪੇ ਲੈ ਜਾਂਦਾ।
ਹਾਂ ਵੀਰੇ, ਨੰਬਰ ਨੋਟ ਕਰ ਲੈ ਵੀਰੇ, ਤੈਨੂੰ ਬੋਲਿਆ ਸੀਗਾ, ਬਾਈ ਨਾਲ ਇਹਨਾਂ ਗੱਲ ਕਰ ਲਈ। ਜੇ ਤੁਹਾਡੀ ਗੱਲਬਾਤ ਸਹੀ ਹੁੰਦੀ ਹੋਈ ਰੇਟ ਰੂਟ ਦੀ ਤਾਂ ਆ ਜੀ, ਇਹਨਾਂ ਨੂੰ ਇੱਥੋਂ ਲੈ ਜੀ, ਇੱਥੇ ਹੀ ਛੱਡ ਜੀ ਫਿਰ, ਕਿਉਂਕਿ ਸਾਡੇ ਪਿੰਡ 'ਚ ਇਹਨਾਂ ਦਾ ਬਹੁਤ ਪੁਰਾਣਾ ਕੰਮ ਆ। ਮੈਂ ਜਦੋਂ ਦੀ ਸੁਰਤ ਸੰਭਾਲੀ ਆ, ਇਹ ਬੰਦਿਆਂ ਨੂੰ ਮੈਂ ਇੱਥੇ ਹੀ ਦੇਖ ਰਿਹਾ। ਇਹ ਦੋ ਬੰਦੇ ਨੇ, ਨਾਲ ਇਹਦੇ ਪਾਰਟੀ 'ਚ ਬੰਦੇ ਹੋਰ ਵੀ ਨੇ, ਮੋਟਰ 'ਤੇ ਨੇ ਉਹ ਨਾ।
ਹੂੰ।
ਉਹਨਾਂ ਨੂੰ ਉਹਨਾਂ ਨੂੰ ਭੇਜ ਦੀ ਤੋੜਨਾ ਨਾ, ਤੁਸੀਂ ਸਪਰੇਅ ਦਾ ਕਰ ਲਿਓ।
ਆਹੋ।
ਨਾਲ ਜਿਹੜੇ ਦੂਜੇ ਬੰਦੇ ਨੇ ਜਿਹਨਾਂ ਕੋਲ ਪੰਪ ਨਹੀਂ ਹੈਗੇ।
ਬੰਦੇ ਤਾਂ ਬਥੇਰਾ ਇਕੱਠੇ ਕਰਕੇ ਭੇਜ ਦਾਂਗੇ।
ਹਾਂ
ਗੱਲ ਪੁੱਗਦੀ ਦੀ ਆ।
ਹਾਂ ਹਾਂ ਪੁੱਗਦਾ ਹੋਊ ਤਾਂ ਹੀ ਆ, ਜਾਣ ਦਾ ਫਾਇਦਾ ਜੇ ਪੁੱਗਦਾ ਹੋਊਗਾ। ਹਾਂਜੀ, ਛੱਬੀ ਬੰਦੇ ਦੇਖ ਰਹੇ ਹੋ ਵੀਰੇ, ਜਿਹੜੇ ਦੇਖ ਰਹੇ ਹੋ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ।
ਹੂੰ।
ਇਹ ਬੰਦਾ ਹੱਸ ਰਿਹਾ, ਇਹ ਬੰਦਾ ਮੇਰੇ ਕਨੀ ਦੇਖ ਕੇ ਆਪਣੇ ਆਹ ਬੰਦਾ ਵੀ ਇਹ ਕੀ ਕਰ ਰਿਹਾ। ਚਲੋ ਫਿਰ ਹੁਣ ਚੱਲੀਏ, ਸਪਰੇਅ ਕਰਨੀ ਆ।
चलो।
स्प्रे करनी है, बादल आ रहा है, उसको देखना तो देखो कर, कर लो।
ਸਾਨੂੰ ਮੈਂ ਉਹੀ ਕਿਹਾ ਸੀ ਘਰੇ ਚਲੇ ਚੱਲਦੇ, ਘਰੇ ਰੋਟੀ ਖਾਂਦੇ, ਉੱਥੇ ਘਰ ਕੋਲ ਹੀ ਸਪਰੇਅ ਕਰਕੇ ਫੇਰ ਆ ਜਾਂਦੇ। ਉਦੋਂ ਤੁਸੀਂ ਮੰਨੀ ਨਹੀਂ ਮੇਰੀ ਗੱਲ।
बस और फिर ਤੁਹਾਨੂੰ ਪਤਾ ਸੀ ਬਸ ਦਸ ਦਿਨ ਤੇ ਵੀ ਬੱਦਲ ਆ ਰਿਹਾ ਕੁਝ ਜੀ, ਚੱਲੀਏ।
ਨਹੀਂ ਤੇ ਚਲੋ ਤੁਸੀਂ ਸਿਆਣੇ ਬੰਦੇ ਦੀ ਗੱਲ ਮੰਨ ਲਿਆ ਕਰੋ ਫਿਰ।
ਬਸ ਰੱਬ ਬਣਾਤਾ ਰੱਬ ਨੇ ਹੁਣ, ਕਿਰਪਾ ਹੀ ਕਿਰਪਾ।
ਹਾਂ
ਚਲੋ ਹੁਣ ਧੁੱਪ ਆ ਗਈ, ਬਸ ਮੌਸਮ ਨੇ ਵੀਹ ਮਿੰਟ ਦੇਖਣਾ ਆਪਾਂ ਨੇ।
ਹਾਂ ਆਹ ਸਮਾ ਮੇਰਾ ਝੋਲਾ ਕਿੱਥੇ? ਇਹਦੇ ਵਿੱਚ ਰੱਖ- ਮੇਰੇ ਵਾਲਾ ਸਮਾਨ ਰੱਖੋ, ਆਹ ਭਾਂਡੇ।
ਥੋੜਾ ਰੱਖ ਲਿਆ। ਹੁਣ ਫਿਰ ਪੰਪ ਪੰਪ ਬਣ ਗਿਆ।
भोरसँ खैनी कखनो तऽ खा लै छलहुँ, भोरसँ खैनी नहि
ਹਾਂ ਵੀਰੇ, ਮੀਂਹ ਦੇਖਾਂਗੇ, ਘਰੇ ਚੱਲਦੇ ਹਾਂ, ਘਰ ਆਪਣਾ ਲਵੇ ਹੀ ਆ ਇੱਥੋਂ,
आ कहलियौ जो जो
ਉਹ ਖੈਨੀ ਡੱਬੀ ਮਸੇਦ ਗਲੇ ਹੋ ਭਰ ਪੜੀ
ਘਰ ਕੋਲ ਹੀ ਆ। ਜਿਹੜੀ ਹੁਣ
कहलियौ तोरा मधुओ
ਖੈਨੀ।
ਸਪਰੇਅ ਰਹਿੰਦੀ ਆ ਕਰਨ ਵਾਲੀ, ਘਰ ਕੋਲ ਹੀ ਰਹਿੰਦੀ ਆ ਆਪਣੀ ਉਹ।
लए ले
ਖੈਨੀ ਭਰਾ ਪੜਤੇ
तऽ निकाल ने, खो ने, एखन कऽ धरफड़ी छै।
ਤਰ ਪੜੀ ਤਾਂ ਨਹੀਂ ਥੇ।
फेर
ਮਾਂ ਦੇ ਵਿੱਚ ਪਾ ਭਾਂਡੇ ਯਾਰ, ਗਲਾਸ ਗਲੂਸ ਸਾਰਾ ਕੁਛ ਇਹਦੇ ਵਿੱਚ ਪਾ ਦੇ।
गलास तऽ इसमें पाता कोली।
ਇਹ ਵੀ ਇਹਦੇ ਵਿੱਚ ਹੀ ਪਾ ਛੱਡ ਦੇ, ਇਹਨੂੰ ਵੀ ਪਾ ਇਹਦੇ ਵਿੱਚ ਗਲਾਸ ਉਹ ਚ ਪਾ ਦੇ ਨਾ, ਕੌਲੀਆਂ।
काटे कोली रू।
ਕੋਲੀਆਂ ਵੀ ਡੋਲੂ ਤੇ ਪਾਤਾ ਕੈਣੀ ਚ,
ਕਈ ਵਾਰ ਤੁਸੀਂ ਮੋਟਰ ਤੇ ਹੀ ਲੈ ਜਾਂਦੇ ਹੋ ਨਾਲ ਹੀ।
डोलू पाती लो।
ਕੈਣੀ ਚ ਪਾਤੀ।
ਹਾਂ
घर न चोरी चोरी।
ਹਾਂ, ਤੁਹਾਡਾ ਵਿਵਾਦ ਕਹਿੰਦਾ ਭੁਲੇਖੇ ਨਾਲ ਲੈ ਗਏ ਅਸੀਂ, ਮੋਟਰ ਤੇ ਲੈ ਜਾਂਦੇ ਨੇ ਤੁਸੀਂ ਫਿਰ। ਬਸ ਇਹ ਬੰਦਾ, ਆਹ ਬੰਦਾ ਪੈਗ ਦਾ ਬਹੁਤ ਸ਼ੌਕੀਨ ਆ ਇਹ।
ऐसे भी जाऊंगे। हम्म
ਦੇਖ ਲੈ, ਖੁਸ਼ ਹੋ ਗਿਆ ਚਾਕੀ ਤੈਨੂੰ। ਅਰੇ ਹੱਸਦਾ ਨਾ, ਖੁਸ਼ ਹੋ ਗਿਆ ਤੇਰਾ ਬੰਦਾ।
सरदार जी थोड़ी बारी तो फीम खा लेते हैं कभी कभार।
ਹਾਂ
हाँ, सरदार लोग खिला देते हैं तो वही जोर से काम कर लेते हैं।
ਹਾਂ।
हम्म।
बाकी चलो लिहा तो हम लेना ही है सरदार ने, बाकी अब भी सुख दुख देखना।
ਮੈਂ ਤਾਂ ਭਈਆਂ ਰੋਟੀ ਖਾ ਲਾ ਕਰਕੇ ਤੋਰ ਦਿੱਤੇ ਹਿਸਾਬ ਕਰਕੇ।
हम्म
ਬਾਈ ਕਹਿੰਦਾ ਮੈਂ ਤਾਂ ਭਈਏ ਰੋਟੀ ਖਵਾ ਕੇ ਹਿਸਾਬ ਕਰਕੇ ਤੋਰ ਤੇ, ਕਹਿੰਦਾ ਸਪਰੇਅ ਕਰਾਈ ਨਹੀਂ ਹੈਗੀ, ਮੀਂਹ ਪੈਣ ਲੱਗ ਗਿਆ।
हम्म।
ਆ ਮੈਂ ਉਹੀ ਇਹਨਾਂ ਨੂੰ ਮੈਂ ਕਿਹਾ ਮੈਂ ਵੀ ਤੁਹਾਡਾ ਦੋ ਹਜ਼ਾਰ ਬਣਨਾ, ਮੇਰੀ ਵੀਹ ਹਜ਼ਾਰ ਦੀ ਸਪਰੇਅ ਚਲੀ ਜਾਣੀ ਆ। ਬਸ ਹੁਣ ਤਾਂ ਬਾਕੀ ਫਿਰ ਹੋ ਗਿਆ, ਇੱਕ ਗੂੰਦ ਜੀ ਪਾ ਲਈਦੀ ਅਸੀਂ ਵੀਰੇ। ਉਹ ਸੀਸੀ ਚੱਕ ਲਈ ਗੂੰਦ ਜੀ ਵਾਲੀ, ਕਿੱਥੇ ਆ ਉਹ? ਆ ਦੇ ਆ ਦੇ, ਆਹ ਪਾ ਲਈਦੀ ਆ ਵਿੱਚ ਵੀ ਮਾੜਾ ਮੋਟਾ ਮੀਂਹ ਨਾਲ ਚੱਲ ਇੰਨਾ ਕੁ ਵੀ ਇਹਨਾਂ ਪੱਤਿਆਂ ਨੂੰ ਲੱਗ ਜਾਂਦੀ ਆ ਦਵਾਈ, ਛੇਤੀ ਲਹਿੰਦੀ ਨਹੀਂ ਹੈਗੀ।
ना स्प्रे तो अपना लग गया।
ਹਾਂ, ਸਪਰੇਅ ਤਾਂ ਹੁਣ ਸਵੇਰ ਦੇ ਹੁਣ ਤਾਂ ਹੋ ਜਾਣੀ ਜੇ ਤੁਸੀਂ ਸਵੇਰੇ ਟਾਈਮ ਨਾਲ ਆਏ ਹੁੰਦੇ।
हाँ, यही है, थोड़ा सा इस पर टेम्परेचर कम पड़ा है, बाकी ये गुंद जो है ये बहुत काम की चीज है।
ਆਹ ਟੈਂਪਰੇਚਰ ਘੱਟ ਹੋ ਗਿਆ ਥੋੜਾ ਜਿਹਾ ਨਾ।
हाँ हाँ, टेम्परेचर थोड़ा सा कम हो गया, अगर आधा घंटा फुल टेम्परेचर का मिल जाता फिर ठीक ठाक था, फिर कोई दिक्कत नहीं आती।
ਹੂੰ
हाँ हाँ।
ਚੱਲ ਕੋਈ ਗੱਲ ਨਹੀਂ।
ਉਹ ਤਾਂ ਕੋਈ ਮਰਜ਼ੀ ਕਹੀ ਜਾਓ, ਮੰਨੀ ਲੈਣਾ ਸੀ।
ਤਾਂ ਲੇਗਾ ਯੂ ਫਸਲ ਕੱਟੂ।
ਫਸਲ ਜੇ ਮੇਰਾ ਸੱਤ ਕੁਆਂਟਲ ਤੋਂ ਘੱਟ ਝਾੜ ਨਿਕਲਿਆ, ਮੈਂ ਤੋਂ ਪੈਸੇ ਨਹੀਂ ਦੇਣੇ।
ਸੱਤ ਕੁਇੰਟਲ ਮੈਂ ਕਹਿੰਦਾ ਵੱਧ ਨਿਕਲੂ।
ਹਾਂ।
ਇਹ ਸਾਢੇ ਕੁ ਸਾਲ ਨਾਲ ਜੀਰੀ ਤਗੜੀ ਐਤਕੀ, ਪਤਾ ਸਾਢੇ ਪੰਜ- ਸਾਢੇ ਚਾਰ ਫੁੱਟ ਜੀਰੀ ਆ ਰਹੀ ਆ।
ਆ ਇਹ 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 ਇੱਕ ਇੱਕ ਇਹਨਾਂ ਕੋਲੇ ਤਜਰਬਾ ਹੁੰਦਾ ਇਹ ਨਾ, ਜਿਹਦੇ ਜਾਂਦੇ ਆ ਫਸਲ, ਚਾਹੇ ਜੀਰੀ ਗੋਡੇ ਗੋਡੇ ਆਉਂਦੀ ਹੋਵੇ ਝੋਨਾ, ਇਹਨਾਂ ਨੇ ਜਾ ਕੇ ਪੰਪ ਮਾਰਨਾ ਜੱਟ ਨੂੰ ਵੀ ਹਾਂ ਬਈ ਤੁਹਾਡੀ ਜੀਰੀ ਬਹੁਤ ਤਕੜੀ ਹੈ ਸਰਦਾਰ ਜੀ।
ਚੰਗਾ ਫਿਰ ਆ ਤਾਂ ਆਪਾਂ ਸਰਦਾਰ ਜੀ ਨਾਰੇ ਕਿਹੜਾ ਮਾਰਦੇ ਆ?
ਐਂ ਕਹਿ ਕੇ ਇਹ ਇਹਨੇ ਆਹ ਬੰਦੇ ਤਾਂ ਆਥਣੇ ਉਹ ਤੋਂ ਫਿਰ ਪੈਗ ਪੁੱਗ ਵੀ ਸਰਦਾਰ ਜੀ ਜੀਰੀ ਐਤਕੀ ਆਪਣੀ ਬਹੁਤ ਵਧੀਆ ਹੈ। ਤੇ ਹੱਸਦਾ ਉਹਦੇ।
ਉਹ ਆਹੋ, ਫਿਰ ਫਿਰ ਆ ਫਿਰ ਚਾਹੇ ਮਾੜੀ ਨੂੰ ਚਾਹੇ ਚੰਗੀ ਨੂੰ, ਇੱਕ ਤਾਂ ਕੁਛ ਤਾਂ ਖਾ ਵੀ ਕਿਰਪਾ
यार कितने घंटा का, आधा घंटा का बन गया।
ਜ਼ਿੰਦਗੀ।
ਇਹ ਆਪਣੀ ਵੀਹ ਮਿੰਟ ਦੀ ਹੋ ਗਈ। ਇਹ ਤੀਹ ਬੰਦੇ ਦੇਖ ਰਹੇ ਆ ਇਸ ਟਾਈਮ ਤੁਹਾਨੂੰ,
हम्म हम्म।
ਹੂੰ
ਤੀਹ ਜਾਣੇ ਇਹਦੇ ਉੱਪਰ ਨੈਟ ਤੇ ਆਨਲਾਈਨ ਦੇਖ ਰਹੇ ਆ। ਬਵੰਜਾ ਹੋ ਗਏ,
ਬਵੰਜਾ ਹੋ ਗਏ।
ਬਵੰਜਾ ਹੋ ਗਏ। ਹਾਂ,
ਬਸ ਰੱਬ ਕਾ ਮੌਸਮ।
ਜਿਹੜੇ ਬੰਦੇ ਦੇਖ ਰਿਹਾ ਲਾਈਕ ਕਰੀ ਜਾਓ ਬਾਈ। ਆਹ ਦੇਖ ਲਓ, ਹੁਣ ਜਰਦਾ ਮਲ ਕੇ ਕਾਇਮ ਹੋ ਰਿਹਾ।
ਹੂੰ ਜਰਦਾ ਜੋ ਖਾਏ ਜਰਦਾ ਉਹ ਸੌ ਸਾਲ ਨਹੀਂ ਮਰਦਾ।
ਸੌ ਸਾਲ ਨਹੀਂ ਮਰਦਾ। ਹਾਂ ਹਾਂ ਬਈ, ਤੂੰ ਵੀ ਸੁਣਾ ਦੇ, ਜਿਹੜਾ ਖਾਂਦਾ ਡੋਡੇ।
ਜੋ ਜੋ ਪੀਏ ਬੀੜੀ ਉਹਨੂੰ ਸੱਪ ਲੜੇ ਨਾ ਕੀੜੀ।
ਹਾਂ,
ਹੈਂ? ਜੋ ਖਾਏ ਡੋਡੇ
ਉਹਦੇ ਹੱਡ ਦੁਖਣ ਨਾ ਗੋਡੇ।
ਆਦੇ ਹੱਡ ਤੇ ਕਰਨਾ ਗੋਡੇ। ਜਿਹੜਾ ਖਾਵੇ ਫੀਮ ਉਹ ਬਣਾਵੇ ਬੋਕੜੇ।
ਅੱਛਾ, ਇਹ ਕੀ ਬਣਿਆ? ਇਹ ਗੱਲ ਬਣੀ ਨਹੀਂ ਹੈਗੀ।
ਇਹ ਬਈ ਪੰਜਾਬੀਆਂ ਦੀ ਕਹਾਵਤ ਆ ਨੇ।
ਇਹਨਾਂ ਨੇ ਚਾਹ ਪਿਲਾਓ ਮਿੱਠਾ ਤੇਜ਼ ਕਰਕੇ, ਕਹਿੰਦਾ ਬਾਈ, ਕਹਿੰਦਾ ਇਹਨਾਂ ਨੂੰ ਮਿੱਠਾ ਤੇਜ਼ ਕਰਕੇ ਚਾਹ ਪਿਲਾ ਦਿਓ।
ਹੂੰ
ਚਾਹ ਸਾਡੀ ਬਣੀ ਪਈ ਆ, ਹੁਣ ਘਰੇ ਚੱਲਣਾ, ਚਾਹ ਪੀਣ ਜਾਣਾ ਹੈ?
ਆਹੋ ਆਹੋ, ਸਿੱਧਾ ਘਰੇ ਚਲੋ।
ਸਿੱਧਾ ਘਰੇ ਚੱਲੋ ਮੈਂ ਤਾਂ ਕਹਿੰਦਾ।
ਬਸ ਦੇਖ ਲਿਆ ਮੌਸਮ, ਹੁਣ ਮੈਨੂੰ ਲੱਗਦਾ ਸਾਦੇ ਹੋ ਗਏ।
ਹਾਂ, ਕਿਉਂ ਕਰਨੀ ਨਹੀਂ ਕਿ ਹੁਣ ਤੁਹਾਡੀ ਸਲਾਹ ਲੱਗਦੀ ਨਹੀਂ ਮੈਨੂੰ। ਤੁਸੀਂ ਜੇ ਤੁਸੀਂ ਸਵੇਰੇ ਟਾਈਮ ਨਾਲ ਆ ਜਾਂਦੇ ਨਾ, ਹੁਣ ਨੂੰ ਕੰਮ ਮੁੱਕ ਜਾਂਦਾ।
ਸਲਾਹ ਤਾਂ ਹੈਗੀ ਆ, पर मैं कहता है वो तो ऐसे बात है, कुछ तो दया करना पड़ता है सरदार पर भी।
मेरा बात सुनो,
हम लग कर जोश में कह दे, बाद में आप कहे मेरी वो होगी।
तो दया माया
ਹਾਂ
हाँ, फिर ਜ਼ਿੰਮੇਵਾਰੀ ਸਾਡੂ ਵੀ ਆ। ਦੁੱਖ ਤੇ ਦੁੱਖ ਤਾਂ ਸਾਰਿਆਂ ਦੀ ਬਰਾਬਰ ਹੀ ਆ, ਚਾਹੇ ਰਾਜਾ ਮੋਦੀ ਕਿਉਂ ਨਾ ਆ, ਚਾਹੇ ਅਸੀਂ ਭਿੱਖ ਮੰਗੇ ਕਿਉਂ ਨਹੀਂ ਆ, ਦੁੱਖ ਤਾਂ ਦੁੱਖ ਹੀ ਆ।
ਹਾਂ ਹਾਂ, ਠੀਕ ਆ, ਠੀਕ ਆ,
ਹਾਂ ਜੀ, ਧੱਕਾ ਸਾਈ ਆਪਾਂ ਕਦੇ ਕਰੇ ਨਹੀਂ ਕਿਸੇ ਨਾਲ, ਬਾਕੀ ਤਾਂ ਹੁਣ ਰੱਬ ਦੀ ਇੱਛਾ।
ਠੀਕ ਆ, ਠੀਕ ਆ। ਭਾਜੀ ਜੀ ਬਹੁਤ ਅੱਛੇ ਦੀ
दवाई रू।
ਭਾਜੀ ਟ੍ਰੇਨਿੰਗ ਬਹੁਤ ਅੱਛੇ ਦੀ ਹੈ। ਧੰਨਵਾਦ ਵੀਰੇ। ਦੁੱਖ ਤਾਂ ਦੁੱਖ ਹੀ ਆ। ਹਾਂ ਵੀਰੇ, ਸਹੀ ਗੱਲ ਆ। ਬਾਈ ਸਾਹਿਬ ਦੇਖ ਰਹੇ ਨੇ ਸਭ ਬੰਦੇ। ਇੱਕ ਬੰਦਾ ਪੂਰਨੇ ਤੋਂ ਦੇਖ ਰਿਹਾ, ਕਹਿੰਦਾ ਟ੍ਰੇਨਿੰਗ ਬਹੁਤ ਵਧੀਆ ਦਿੱਤੀ ਆ ਤੁਸੀਂ ਬੰਦਿਆਂ ਨੂੰ, ਇਹਨਾਂ ਨੂੰ ਟ੍ਰੇਨਿੰਗ।
हम्म हम्म।
ट्रेनिंग तो हमारा अगर रोज वीडियो चढ़ जाए, इतना सुपर हिट ट्रेनिंग लाऊंगा, संसार में जो देखेगा वो हर हर वक्त नोट करेगा भी बात कहाँ से कहाँ थी या कहाँ से कहाँ है।
हाँ हाँ हाँ, कहाँ चली गई, ठीक है।
हाँ, बस हम कभी झूठा जिंदगी में बोला नहीं, सच किसी को देता भी नहीं हूँ।
हम्म
जो अगर मूल्य कोई रखे तो सच दूंगा, नहीं तो नहीं देता।
हम्म हम्म, ਠੀਕ ਹੈ।
हाँ, नहीं देता।
ਹੁਣ ਪੰਪ ਲੱਦੋ, ਫਿਰ ਜਿੰਦਾ ਲਾਈਏ ਆਪਾਂ।
हाँ, पंप रख दो।
ਤੇ
दवाई निकाल।
ਉਹ ਇੱਕ ਆ ਪੀਪੀ, ਇੱਕ ਉਹ ਪੀਪੀ। ਹਾਂ, ਕੈਨੀ ਆਹ ਤਾਂ ਇੱਥੇ ਹੀ ਰੱਖਦੇ, ਮੈਂ ਕਹਿੰਦਾ ਇਹਦਾ ਲੋੜ ਹੈ ਨਹੀਂ ਹੁਣ।
गल सुन लो, ये रख दे ਉੱਥੇ ही।
ਹਾਂ ਹੂੰ
हैं? ये दवाई है वो चार बीघे का, ਉੱਥੇ जरा लेके जाना।
ਹਾਂ, ਅੱਛਾ ਇਹ ਚ ਪਾ ਦੇ ਇਹ। ਹਾਂ ਠੀਕ ਆ,
और वो बाल्टीन में है ये दो किलो का।
ਬਸ ਠੀਕ ਆ।
मैं ब- दवाई अड्डी अड्डी कर दी।
ਉਹ ਬਾਲਟੀ ਵਾਲੀ ਚੱਕ ਲਓ। ਆਹ ਸਬਸਕ੍ਰਾਈਬ ਕਰ ਦਿਆ ਵੀਰੇ, ਧੰਨਵਾਦ ਬਹੁਤ ਬਹੁਤ ਜੇ ਸਬਸਕ੍ਰਾਈਬ ਕਰ ਲਿਆ ਆਪਣਾ ਚੈਨਲ। ਚੱਲ ਆਈਂ ਇੱਕ ਇੱਕ ਕਰਕੇ ਜੁੜੀ ਜਾਂਦੇ ਆਪਣੇ ਨਾਲ ਬਹੁਤ ਬੰਦੇ, ਬਹੁਤ ਜਾਣੀ ਕਿ ਫਿਰ ਵੀ ਇੱਕ ਸੌ ਪੱਚੀ ਮੈਨੂੰ ਤਾਂ ਪੈਂਤੀ ਚਾਲੀ ਕੁ ਬੰਦੇ ਹੋਣਗੇ, ਇੰਨੇ ਕੀ ਹੋਣਗੇ, ਇੱਕ ਸੌ ਪੈਂਤੀ ਕੁ।
हम्म।
ਪੰਤਾਲੀ ਬੰਦੇ ਦੇਖ ਰਹੇ ਹੈ। ਜਿਹੜੇ ਜਿਹੜੇ ਦੇਖ ਰਹੇ ਹੋ ਵੀਡੀਓ ਨੂੰ ਲਾਈਕ ਕਰ ਦਿਓ ਵੀਰੇ, ਜੇ ਮੌਸਮ ਤੁਹਾਨੂੰ ਵਧੀਆ ਲੱਗਦਾ, ਪੰਜਾਬ ਦਾ ਮਾਹੌਲ। ਚਲੋ ਪੈਂਹਠ ਬੰਦੇ ਦੇਖਣ ਲੱਗੇ ਹੋਏ ਨੇ ਹੁਣ, ਦੇਖ ਲੈ। ਕਹਿ ਦੇ ਤੂੰ ਬਾਈਆਂ ਨੂੰ ਸਾਰਿਆਂ ਨੂੰ ਲਾਈਕ ਕਰਕੇ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਜ਼ਰੂਰ ਕਰ ਲਿਓ। ਕਹੀਂ ਤਾਂ ਕਹਿਣਾ ਨਹੀਂ ਆਉਂਦਾ,
कहना में थोड़ा सा प्रॉब्लम आ जाती है, थोड़ा सा मैं अनपढ़ हूँ, कहने में दिक्कत आती है, लेकिन कहने चाहूँगा तो कह दूंगा।
ਪ੍ਰੋਬਲਮ ਆ ਜਾਂਦੀ ਆ। ਹਾਂ ਹਾਂ
प्रश्न ये है कि आप सब्सक्राइब कर दीजिएगा, हाँ, और फॉलो भी कर दीजिएगा।
ਠੀਕ ਆ ਠੀਕ ਆ ਠੀਕ ਆ।
हाँ,
ਇੱਕ ਕਮਾਦ ਵੀਰੇ ਕਿਸੇ ਹੋਰ ਦਾ ਆਪਣੇ ਲਾਗੇ, ਤੇ ਇਹ ਆਪਣਾ ਜਿਹੜੀ ਆ ਜੀਰੀ ਦਿੰਦੀ ਆ ਇਹੀ ਆ ਝੋਨਾ ਜਿਹੜਾ ਆਪਣਾ ਦਿਖ ਰਿਹਾ ਉਹ ਤੱਕ, ਉਹ ਬਾਜਰੇ ਤੱਕ, ਤੇ ਇੱਧਰ ਉਹ ਟਿੱਬੇ ਤੱਕ ਇੱਧਰ ਆ। ਇਹ ਸਾਨੂੰ ਫੇਰ ਕਦੇ ਲਾਈਵ ਹੋ ਕੇ ਦਿਖਾ ਦਾਂਗੇ ਕੋਠੇ ਦੇ ਉੱਪਰ ਚੜ੍ਹ ਕੇ ਆਪਣੇ ਦੇ ਸਾਰਾ ਆਲੇ ਦੁਆਲੇ ਖੇਤ।
ਸਾਡੇ
ਝੋਨੇ ਤਾਂ ਪਹਿਲਾਂ ਕਰਦੇ ਸੀ, ਹੁਣ ਬੰਦ ਕਰਤਾ ਜੀ। ਪੇਮੈਂਟ ਦਾ ਚੱਕਰ ਸੀ, ਇੱਕ ਧੂਰੀ ਵਾਲੀ ਮਿੱਲ ਬੰਦ ਹੋ ਗਈ।
वो दवाई कट लो।
ਦਵਾਈ ਚੱਕੀ ਨਹੀਂ ਯਾਰ, ਉਹ ਕੌਣ ਜਾ ਕੇ ਲੈ ਕੇ ਜਾਊ।
लो यार, दवाई कितनी चकिया दवाई
ਛਿਆਸੀ ਬੰਦੇ ਦੇਖ ਰਹੇ ਆ।
ਆ ਘੋੜੀ ਪਈ ਆ।
ਘੋਲੀ ਹੋਈ ਆ, ਥੱਲੇ ਬਹਿ ਗਈ ਨਾ
ਇੱਥੇ ਘੋੜੀ ਨਾ
ਉਹ। ਇਕੱਠੀ ਘੋਲਣੀ ਸੀ ਜਿਹੜੀ ਸੀਗੀ ਸਾਰੀ ਛੇ ਕਿੱਲਿਆਂ ਦੀ ਸੀ ਉਹ।
सारे को लिया है इकट्ठे ही, फिर बट के रख लिया है यार।
ਆ ਨਹੀਂ ਉਹੀ ਇਹ ਕਹਿੰਦਾ ਵੀ ਉੱਥੇ ਘੋਲ ਲੈਣੀ ਸੀ, ਮੈਨੂੰ ਦੱਸ ਰਿਹਾ।
दवाई वो कहिए के जा पड़तू।
ਮੋਟਰਾਂ ਮੋਟਰਾਂ ਦੀਆਂ ਤਾਰਾਂ ਬਾਈ ਤੁਹਾਡੇ ਵੀ ਚੋਰੀ ਹੁੰਦੀਆਂ ਨੇ।
ਲਾ ਸਾਈਕਲ ਬਣਾ ਨਾ, ਜਲਦੀ ਕਰਨਾ।
चल आब हम कहै छियौ एते से लटकाने वाला नहीं है।
ਚਲੋ ਠੀਕ ਆ ਵੀਰੇ, ਆਪਾਂ ਫੇਰ ਗੱਲ ਕਰਦੇ ਆ। ਹੁਣ ਮੈਂ ਚੱਲ ਰਿਹਾ ਇੱਥੋਂ ਪਿੰਡ ਨੂੰ, ਫੇਰ ਲਾਈਵ ਹੋਵਾਂਗੇ ਵੀ ਕੋਈ ਨਾ, ਤੁਹਾਨੂੰ ਨੋਟਿਸ ਉਹ ਨੋਟੀਫਿਕੇਸ਼ਨ ਆ ਜਾਊਗਾ ਜਦੋਂ ਲਾਈਵ ਹੋਏ ਆਪਾਂ। ਠੀਕ ਆ ਵੀਰੇ, ਧੰਨਵਾਦ ਜਿਨ੍ਹਾਂ ਜਿਨ੍ਹਾਂ ਨੇ ਵੀ ਦੇਖਿਆ ਆਪਣੀ ਵੀਡੀਓ, ਬਹੁਤ ਬਹੁਤ ਜਿਹਨੇ ਸਬਸਕ੍ਰਾਈਬ ਕੀਤਾ ਵੀ ਧੰਨਵਾਦ ਵੀਰੇ। ਓਕੇ ਵੀਰੇ, ਬਾਏ, ਟੇਕ ਕੇਅਰ।